BA, BCom, BSc semester 6ਵਾਂ ਦੇ ਸਮੂਹ ਵਿਦਿਆਰਥੀਆਂ ਦਾ ਸਵਾਗਤ ਕਰਦੀ ਹਾਂ ਤੇ ਹਰਫ ਪੰਜਾਬੀ ਚੈਨਲ ਦੇ ਨਾਲ ਜੁੜਨ ਲਈ ਤੁਹਾਡਾ ਸਭ ਦਾ ਸਵਾਗਤ ਤੇ ਉਮੀਦ ਕਰਦੀ ਹਾਂ ਕਿ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਦੇ ਵਿੱਚ ਰੁੱਝੇ ਹੋਵੋਗੇ। ਤੇ ਇੱਕ ਪ੍ਰਸ਼ਨ ਜੋ ਤੁਹਾਡੀ ਮਦਦ ਕਰੇਗਾ ਗ੍ਰਾਮਰ ਦੇ ਵਿੱਚ, ਉਹ ਹੈ ਕਿਰਿਆ ਵਾਕੰਸ਼, ਪਰਿਭਾਸ਼ਾ, ਬਣਤਰ ਤੇ ਪ੍ਰਕਾਰ। ਇਸ ਤੋਂ ਪਹਿਲਾਂ ਕਿ ਮੈਂ ਵੀਡੀਓ ਸ਼ੁਰੂ ਕਰਾਂ, ਪਿਆਰੇ ਵਿਦਿਆਰਥੀਓ, ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤੇ ਸੰਬੰਧਿਤ ਆਪਣੇ ਵਿਦਿਆਰਥੀ ਸਾਥੀਆਂ ਤੱਕ ਇਸ ਨੂੰ ਜ਼ਰੂਰ ਸ਼ੇਅਰ ਕਰੋ। ਕਿਰਿਆ ਵਾਕੰਸ਼, ਪਰਿਭਾਸ਼ਾ, ਬਣਤਰ ਤੇ ਪ੍ਰਕਾਰ 10 ਅੰਕਾਂ ਦਾ ਪ੍ਰਸ਼ਨ ਪੇਪਰ 'ਚ ਪੁੱਛਿਆ ਜਾ ਸਕਦਾ ਹੈ। ਇਹਦੇ ਪਾਰਟਸ ਵੀ ਆ ਸਕਦੇ ਆ ਤੇ ਇਹ ਪੂਰਾ ਪ੍ਰਸ਼ਨ ਵੀ ਆ ਸਕਦਾ ਹੈ। ਪਹਿਲਾਂ ਮੈਂ ਪੂਰੇ ਪ੍ਰਸ਼ਨ ਦੀ ਤੁਹਾਨੂੰ ਇੱਕ ਰੀਡਿੰਗ ਕਰਾਂਦੀ ਹਾਂ ਤੇ ਸਮਝਾਉਂਦੀ ਹਾਂ, ਉਸ ਤੋਂ ਬਾਅਦ ਦੱਸਾਂਗੀ ਕਿ ਪਾਰਟਸ ਦੇ ਵਿੱਚ ਕਿੱਦਾਂ ਆ ਸਕਦਾ ਹੈ। ਤਾਂ ਕਿਰਿਆ ਵਾਕੰਸ਼ ਦੀ ਜੇ ਗੱਲ ਕਰੀਏ ਤਾਂ ਤੁਸੀਂ ਪਿਛਲੀਆਂ ਕਲਾਸਾਂ 'ਚ ਪੜ੍ਹ ਆਏ ਹੋ ਕਿ ਇੱਕ ਵਾਕ ਦੇ ਤਿੰਨ ਭਾਗ ਹੁੰਦੇ ਆ, ਕਰਤਾ, ਕਰਮ ਤੇ ਕਿਰਿਆ। ਕਿਰਿਆ ਵਾਕ ਦਾ ਬਿਲਕੁਲ ਅੰਤਲਾ ਭਾਗ ਹੈ, ਜਿਸ ਦੇ ਵਿੱਚੋਂ ਸਾਨੂੰ ਪਤਾ ਚੱਲਦਾ ਹੈ ਕਿ ਕਰਤਾ ਦੁਆਰਾ ਕੀਤਾ ਗਿਆ ਕਿਹੜਾ ਕੰਮ ਹੈ ਤੇ ਕਰਤਾ ਨੇ ਕਿਹੜੇ ਸਮੇਂ ਸਥਾਨ ਤੇ ਕੰਮ ਜਿਹੜਾ ਹੈ ਉਹ ਕੀਤਾ। ਤਾਂ ਕਿਰਿਆ ਵਾਕੰਸ਼ ਦਾ ਮਤਲਬ ਹੈ ਉਹ ਸਾਰਾ ਹਿੱਸਾ ਵਾਕ ਦਾ ਜਿਹੜਾ ਕਿਰਿਆ ਦੇ ਨਾਲ ਸੰਬੰਧਿਤ ਹੈ। ਤਾਂ ਵਾਕ ਦੇ ਵਿੱਚ ਮੁੱਖ ਤੌਰ ਤੇ ਕਿਰਿਆ ਦੇ ਦੋ ਹਿੱਸੇ ਹੁੰਦੇ ਆ, ਇੱਕ ਮੁੱਖ ਕਿਰਿਆ ਤੇ ਇੱਕ ਉਸਦੀ ਸਹਾਇਕ ਕਿਰਿਆ, ਤੇ ਬਾਕੀ ਹੋਰ ਕਿਰਿਆਵਾਂ ਜਿਹੜੀਆਂ ਇਸ ਦੇ ਨਾਲ ਜੁੜ ਕੇ ਆਉਂਦੀਆਂ ਹਨ, ਉਹਨਾਂ ਬਾਰੇ ਵੀ ਅਸੀਂ ਇਸ ਵੀਡੀਓ ਦੇ ਵਿੱਚ ਗੱਲ ਕਰਨ ਵਾਲੇ ਹਾਂ। ਤੇ ਚਲੋ ਮੈਂ ਸ਼ੁਰੂ ਕਰਦੀ ਹਾਂ ਇਸ ਵੀਡੀਓ ਦੀ ਵਾਕੰਸ਼ ਦੀ ਪਰਿਭਾਸ਼ਾ ਪਹਿਲੇ, ਕਿ ਵਾਕੰਸ਼ ਜੋ ਹੈ ਉਹ ਵਾਕ ਦੀ ਮਹੱਤਵਪੂਰਨ ਇਕਾਈ ਹੈ ਔਰ ਵਾਕੰਸ਼ ਦੇ ਨਾਲ ਸੰਬੰਧਿਤ ਜੋ ਸਾਡਾ ਸਾਰਾ ਮਟੀਰੀਅਲ ਹੈ, ਜੇ ਅਸੀਂ ਗੱਲ ਕਰੀਏ ਤਾਂ ਵਾਕੰਸ਼ ਜਿਹੜਾ ਹੈ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੈ, ਵਾਕ ਜਮਾ ਅੰਸ਼। ਇਸ ਦੇ ਸ਼ਾਬਦਿਕ ਅਰਥ ਹਨ ਵਾਕ ਦਾ ਹਿੱਸਾ ਜਾਂ ਅੰਸ਼। ਵਾਕੰਸ਼ ਇੱਕ ਅਜਿਹੀ ਵਿਆਕਰਨਿਕ ਇਕਾਈ ਹੈ ਜਿਹੜੀ ਉਪਵਾਕ ਤੋਂ ਛੋਟੀ ਅਤੇ ਸ਼ਬਦ ਤੋਂ ਵੱਡੀ ਹੁੰਦੀ ਹੈ। ਮਤਲਬ ਜੇ ਵਾਕ ਵਿੱਚ ਇੱਕ ਵੱਡਾ ਵਾਕ ਲਈਏ, ਉਸ ਵਿੱਚ ਛੋਟੇ ਦੋ ਉਪਵਾਕ ਆ ਜਾਂਦੇ ਆ। ਜਿਵੇਂ ਮੈਂ ਕਹਾਂ ਅਧਿਆਪਕ ਪੜ੍ਹਾਉਂਦਾ ਹੈ ਤੇ ਵਿਦਿਆਰਥੀ ਪੜ੍ਹ ਰਹੇ ਹਨ, ਇਹ ਇੱਕ ਵੱਡਾ ਵਾਕ ਹੈ ਜਿਸ ਵਿੱਚ ਦੋ ਉਪਵਾਕ ਹਨ, ਅਧਿਆਪਕ ਪੜ੍ਹਾਉਂਦਾ ਹੈ ਤੇ ਵਿਦਿਆਰਥੀ ਪੜ੍ਹ ਰਹੇ ਹਨ। ਇਸ ਪ੍ਰਕਾਰ ਇਹ ਉਪਵਾਕ ਤੋਂ ਛੋਟੀ ਇਕਾਈ ਹੈ, ਭਾਵ ਅਧਿਆਪਕ ਪੜ੍ਹਾਉਂਦਾ ਹੈ ਵਿੱਚ ਆਪਾਂ ਜੇ ਦੇਖੀਏ ਤੇ ਪੜ੍ਹਾਉਂਦਾ ਹੈ ਵਾਲਾ ਜਿਹੜਾ ਪਾਰਟ ਹੈ ਉਸ ਨੂੰ ਅਸੀਂ ਕਿਰਿਆ ਵਾਕੰਸ਼ ਕਹਾਂਗੇ। ਤਾਂ ਦੂਜੇ ਸ਼ਬਦਾਂ 'ਚ ਉਪਵਾਕ ਅਤੇ ਸ਼ਬਦ ਦੇ ਵਿਚਕਾਰ ਵਿਚਰਨ ਵਾਲੀ ਇਕਾਈ ਨੂੰ ਵਾਕੰਸ਼ ਕਹਿੰਦੇ ਹਨ। ਤੇ ਉਂਝ ਤਾਂ ਵਾਕੰਸ਼ ਦੋ ਤਰ੍ਹਾਂ ਦੇ ਆ, ਕਿਰਿਆ ਨਾਮ ਵਾਕੰਸ਼ ਤੇ ਕਿਰਿਆ ਵਾਕੰਸ਼। ਨਾਮ ਵਾਕੰਸ਼ ਉਹ ਹੈ ਜਿਹੜਾ ਨਾਮ ਨਾਲ ਸੰਬੰਧਿਤ ਹਿੱਸਾ ਹੈ ਤੇ ਕਿਰਿਆ ਵਾਕੰਸ਼ ਉਹ ਜਿਹੜਾ ਕਿਰਿਆ ਨਾਲ। ਇੱਥੇ ਸਾਡਾ ਸੰਬੰਧ ਕਿਰਿਆ ਵਾਕੰਸ਼ ਨਾਲ ਹੈ। ਸਧਾਰਨ ਵਾਕਾਂ ਦੀ ਰਚਨਾ ਵਾਕੰਸ਼ਾਂ ਰਾਹੀਂ ਹੁੰਦੀ ਹੈ, ਜਿਵੇਂ ਅਸੀਂ ਪਿੱਛੇ ਗੱਲ ਕਰ ਰਹੇ ਹਾਂ। ਵਾਕੰਸ਼ ਦਾ ਮਤਲਬ ਜਿਵੇਂ ਕੋਈ ਵੀ ਵਾਕ ਦਾ ਹਿੱਸਾ, ਸਪੋਜ਼ ਆ ਵਾਕ ਹੈ ਮਾਸਟਰ ਜੀ ਆਏ, ਤਾਂ ਇਸ ਵਾਕ ਦੇ ਵਿੱਚ ਤਿੰਨ ਵਾਕੰਸ਼ ਨੇ, ਮਾਸਟਰ ਜੀ ਆਏ। ਤੁਸੀਂ ਹੁਣ ਮਾਸਟਰ ਨੂੰ ਕਹੋਗੇ ਨਾਮ ਵਾਕੰਸ਼, ਜੀ ਉਸ ਦਾ ਸਤਿਕਾਰ ਯੋਗ ਸ਼ਬਦ ਹੈ, ਤੇ ਆਏ ਉਸ ਦੀ ਕਿਰਿਆ ਹੈ। ਇਸ ਲਈ ਅਸੀਂ ਤਿੰਨ ਵਾਕੰਸ਼ ਕੰਮ ਕਰ ਰਹੇ ਹਨ। ਤੇ ਜੇ ਮਾਸਟਰ ਨਾਲ ਮਾਸਟਰ ਜੀ ਸ਼ਬਦ ਇਕੱਠਾ ਕਰ ਦੋ ਤਾਂ ਦੋ ਵਾਕੰਸ਼ ਆਏ ਹਨ। ਇਸੇ ਤਰ੍ਹਾਂ ਵਿਦਿਆਰਥੀ ਬੈਠ ਗਏ ਚ ਵਿਦਿਆਰਥੀ ਨਾਮ ਵਾਕੰਸ਼ ਦਾ ਹਿੱਸਾ ਹੈ ਤੇ ਬੈਠ ਗਏ ਕਿਰਿਆ ਹੈ। ਮੇਰਾ ਖਿਆਲ ਇੱਥੋਂ ਤੁਹਾਨੂੰ ਨਾਮ ਤੇ ਕਿਰਿਆ ਦੀ ਸਮਝ ਆ ਗਈ ਹੋਵੇਗੀ। ਵਾਕੰਸ਼ ਨੂੰ ਮੋਟੇ ਤੌਰ ਤੇ ਨਾਮ ਵਾਕੰਸ਼ ਤੇ ਕਿਰਿਆ ਵਾਕੰਸ਼ ਵੰਡਿਆ ਜਾਂਦਾ ਹੈ। ਵਾਕ ਦਾ ਜਿਹੜਾ ਹਿੱਸਾ ਜਾਂ ਅੰਸ਼ ਕਿਰਿਆ ਵਜੋਂ ਕਾਰਜਸ਼ੀਲ ਹੁੰਦਾ ਹੈ, ਉਸ ਨੂੰ ਕਿਰਿਆ ਵਾਕੰਸ਼ ਕਹਿੰਦੇ ਹਨ। ਦੂਜੇ ਸ਼ਬਦਾਂ 'ਚ ਉਹ ਵਾਕੰਸ਼ ਜਿਸ ਦਾ ਮੁੱਖ ਸ਼ਬਦ ਕਿਰਿਆ ਸ਼੍ਰੇਣੀ ਦਾ ਹੁੰਦਾ ਹੈ, ਉਸ ਨੂੰ ਕਿਰਿਆ ਵਾਕੰਸ਼ ਕਹਿੰਦੇ ਹਨ। ਜਿਵੇਂ ਮਾਸਟਰ ਜੀ ਆਏ, ਵਿਦਿਆਰਥੀ ਬੈਠ ਗਏ, ਅਸੀਂ ਜਾ ਰਹੇ ਹਾਂ। ਇਸ ਦੇ ਵਿੱਚ ਜਿਹੜੇ ਬੈਠ ਗਏ, ਆਏ, ਰਹੇ ਹਾਂ, ਇਹ ਕਿਰਿਆ ਵਾਕੰਸ਼ ਨੇ। ਕਿਰਿਆ ਵਾਕੰਸ਼ ਦੀ ਬਣਤਰ ਦੀ ਗੱਲ ਕਰੀਏ ਤਾਂ ਕਿਰਿਆ ਵਾਕੰਸ਼ ਦੀ ਬਣਤਰ ਦੇ ਵਿੱਚ ਕਿਰਿਆ ਮੁੱਖ ਹੁੰਦੀ ਹੈ। ਉਸ ਦੇ ਨਾਲ ਦੋ ਤੱਤ ਕਾਰਜਸ਼ੀਲ ਹੁੰਦੇ ਹਨ। ਪਹਿਲਾ ਹੈ ਧਾਤੂ। ਕਿਰਿਆ ਰੂਪ ਦਾ ਉਹ ਅੰਸ਼ ਜਾਂ ਹਿੱਸਾ ਜੋ ਪਿਛੇਤਰ ਜਾਂ ਅਗੇਤਰ ਉਤਾਰਨ ਤੋਂ ਬਾਅਦ ਬਚਦਾ ਹੈ, ਉਸ ਨੂੰ ਧਾਤੂ ਕਹਿੰਦੇ ਹਨ। ਜਿਵੇਂ ਪੜ੍ਹ, ਪੜ੍ਹਦਾ ਇੱਕ ਮੁੱਖ, ਇਹ ਪੜ੍ਹਦਾ ਇੱਕ ਕਿਰਿਆ ਹੈ, ਪਰ ਪੜ੍ਹਦਾ ਦੇ ਵਿੱਚ ਪੜ੍ਹ ਜਿਹੜਾ ਹੈ ਉਹਦਾ ਧਾਤੂ ਹੈ ਤੇ ਦਾ ਉਸ ਦਾ ਪਿਛੇਤਰ ਹੈ। ਆਇਆ ਦੇ ਵਿੱਚ ਆ ਮੁੱਖ ਧਾਤੂ ਹੈ, ਜਿਸ ਨੂੰ ਹੋਰ ਅੱਗੇ ਨਹੀਂ ਵੰਡਿਆ ਜਾ ਸਕਦਾ, ਇਹ ਆ ਉਸ ਦਾ ਪਿਛੇਤਰ ਹੈ। ਗਾਵਾਂ ਵਿੱਚ ਗਾ ਮੁੱਖ ਧਾਤੂ ਹੈ ਤੇ ਵਾਂ ਉਸ ਦਾ ਪਿਛੇਤਰ ਹੈ। ਭੱਜਿਆ ਵਿੱਚ ਭੱਜ ਮੁੱਖ ਧਾਤੂ ਹੈ ਤੇ ਇਹ ਉਸ ਦਾ ਪਿਛੇਤਰ ਹੈ। ਇਸ ਤਰ੍ਹਾਂ ਬੇਟਾ ਇਹਦੇ ਚ ਅਗੇਤਰ ਵੀ ਲੱਗ ਸਕਦੇ ਆ। ਜਿਸ ਤਰ੍ਹਾਂ ਅਸੀਂ ਧਾਤੂ ਦੇ ਅਗੇਤਰ ਵੀ ਕੁਝ ਲੱਗ ਸਕਦੇ, ਜਿਵੇਂ ਅੰਨ ਪਾਠ ਦੇ ਵਿੱਚ ਪੜ੍ਹ ਧਾਤੂ ਰਹੇਗਾ ਤੇ ਅੰਨ ਉਸ ਦਾ ਅਗੇਤਰ ਰਹੇਗਾ। ਪਰ ਅਸੀਂ ਇੱਥੇ ਉਹਦੇ ਨਾਲ ਕੰਸਰਨਡ ਨਹੀਂ, ਅਸੀਂ ਕਿਰਿਆ ਵਾਲਾ ਪਾਰਟ ਲੈ ਰਹੇ ਹਾਂ ਕਿ ਕਿਸੇ ਵੀ ਮੁੱਖ ਕਿਰਿਆ ਦੇ ਜਿਹੜਾ ਮੂਲ ਹੈ ਉਸ ਨੂੰ ਧਾਤੂ ਕਿਹਾ ਜਾਂਦਾ ਹੈ। ਜਿਵੇਂ ਲੇਖਦਾ ਹੈ ਵਿੱਚ ਲੇਖ ਧਾਤੂ ਹੈ ਤੇ ਦਾ ਉਸ ਦਾ ਪਿਛੇਤਰ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਤਾਂ ਕਿਰਿਆ ਧਾਤੂ ਤੋਂ ਬਾਅਦ ਜਿਹੜਾ ਕਿਰਿਆ ਦਾ ਅਗਲਾ ਹਿੱਸਾ ਰੂਪ ਹੈ ਜਾਂ ਬਣਤਰ ਹੈ, ਉਹ ਹੈ ਪਿਛੇਤਰ। ਜਿਹੜੇ ਸ਼ਬਦ ਕਿਸੇ ਧਾਤੂ ਦੇ ਪਿੱਛੇ ਲੱਗ ਕੇ ਨਵੇਂ ਸ਼ਬਦਾਂ ਦੀ ਸਿਰਜਣਾ ਕਰਦੇ ਹਨ, ਉਹਨਾਂ ਨੂੰ ਪਿਛੇਤਰ ਕਹਿੰਦੇ ਹਨ। ਜਿਵੇਂ ਹੱਸ, ਉਹ ਹੱਸਿਆ, ਹੱਸਿਆ ਦੇ ਵਿੱਚ ਹੱਸ ਧਾਤੂ ਹੈ ਤੇ ਇਹ ਆ ਉਸ ਦਾ ਪਿਛੇਤਰ ਹੈ। ਖੇਡਦਾ ਵਿੱਚ ਖੇਡ ਧਾਤੂ ਹੈ ਤੇ ਦਾ ਉਸ ਦਾ ਪਿਛੇਤਰ ਹੈ। ਆਏਗਾ ਵਿੱਚ ਆ ਧਾਤੂ ਹੈ ਤੇ ਏਗਾ ਪਿਛੇਤਰ ਹੈ। ਲਿਖ ਵਿੱਚ ਲਿਖ ਧਾਤੂ ਹੈ ਤੇ ਦੀ ਪਿਛੇਤਰ ਹੈ। ਮੰਗ ਵਿੱਚ ਮੰਗ ਧਾਤੂ ਹੈ ਤੇ ਮੰਗਵਾਈ ਪਿਛੇਤਰ ਹੈ। ਹੁਣ ਤੁਸੀਂ ਦੇਖੋ, ਧਾਤੂ ਦੇ ਤਾਂ ਅੱਗੋਂ ਅਸੀਂ ਵੰਡ ਨਹੀਂ ਕੀਤੀ। ਉਂਝ ਧਾਤੂ ਦੀ ਵੰਡ ਵੀ ਹੁੰਦੀ ਹੈ, ਅਸੀਂ ਪਿਛਲੇ ਸਾਲਾਂ ਦੀ ਤੁਸੀਂ ਪੜ੍ਹਾਈ 'ਚ ਕਰਕੇ ਆਏ ਹੋਗੇ, ਇਕਹਿਰੇ ਧਾਤੂ, ਸਮਾਸੀ ਧਾਤੂ ਜਾਂ ਦੁਹਰਾਵੇਂ ਧਾਤੂ, ਪਰ ਇੱਥੇ ਅਸੀਂ ਉਹਨਾਂ ਨੂੰ ਨਹੀਂ ਦੇਖ ਰਹੇ, ਸਿਰਫ ਕਿਰਿਆ ਵਾਲੇ ਪਾਰਟ ਨੂੰ ਦੇਖ ਰਹੇ ਹਾਂ। ਤੇ ਕਿਰਿਆ ਵਾਕੰਸ਼ ਜਿਹੜੇ ਹਨ, ਉਹਨਾਂ ਦੇ ਜਿਹੜੀਆਂ ਕਿਰਿਆਵਾਂ ਨੇ, ਉਹਦੇ ਜਿਹੜੇ ਪਿਛੇਤਰ ਨੇ, ਉਹ ਦੋ ਪ੍ਰਕਾਰ ਦੇ ਆ। ਇੱਕ ਤਾਂ ਕਾਲਕੀ ਪਿਛੇਤਰ ਨੇ, ਉਹ ਪਿਛੇਤਰ ਜਿਹੜੇ ਕਿਸੇ ਕਿਰਿਆ ਦੇ ਨਾਲ ਜਾਂ ਧਾਤੂ ਨਾਲ ਜੁੜ ਕੇ ਨਵੇਂ ਸ਼ਬਦ ਦੀ ਸਿਰਜਣਾ ਨਹੀਂ ਕਰਦੇ, ਉਸੇ ਸ਼ਬਦ ਦਾ ਹੀ ਵਿਸਥਾਰ ਕਰਦੇ ਹਨ। ਜਿਸ ਤਰ੍ਹਾਂ ਅਸੀਂ ਕਿਹਾ ਪੜ੍ਹ, ਪੜ੍ਹ ਇੱਕ ਅਜਿਹੀ ਕਿਰਿਆ ਹੈ ਜਿਹੜੀ ਅੱਗੇ ਇਸ ਨੂੰ ਵਧਾਇਆ ਜਾ ਸਕਦਾ ਹੈ, ਭਾਵ ਇਹ ਬਦਲ ਸਕਦੀ ਹੈ। ਪੜ੍ਹਦਾ, ਪੜ੍ਹਦੀਆਂ, ਪੜ੍ਹਦੇ, ਪੜ੍ਹਨਗੇ, ਪੜ੍ਹਾਓਗੇ ਆਦਿ।
ਇਹ ਜਿਹੜਾ ਆਪਣੇ ਕਾਲ, ਵਚਨ, ਲਿੰਗ ਅਨੁਸਾਰ ਬਦਲ ਸਕਦਾ ਹੈ ਕੋਈ ਕਿਰਿਆ ਦਾ ਪਿਛੇਤਰ, ਉਸ ਨੂੰ ਕਾਲਕੀ ਪਿਛੇਤਰ ਕਹਿੰਦੇ ਆ। ਔਰ ਜਿਹੜਾ ਜਿਹੜਾ ਨਹੀਂ ਬਦਲ ਸਕਦਾ ਜਾਂ ਜਿਸ ਦੇ ਵਿੱਚ ਬਹੁਤ ਜ਼ਿਆਦਾ ਰੂਪਾਂਤਰਨ ਨਹੀਂ ਹੁੰਦਾ। ਹੁਣ ਪੜ੍ਹਦਾ, ਪੜ੍ਹਨਗੇ, ਪੜ੍ਹਨਗੀਆਂ ਦੇ ਵਿੱਚ ਰੂਪਾਂਤਰਨ ਹੁੰਦਾ ਹੈ, ਲੇਕਿਨ ਅਕਾਲਕੀ ਜਿਹੜੇ ਪਿਛੇਤਰ ਹਨ, ਕਿਸੇ ਵੀ ਧਾਤੂ ਨਾਲ ਜੁੜ ਕੇ ਇਹ ਲਿੰਗ, ਵਚਨ, ਪੁਰਖ ਦੇ ਆਧਾਰ ਤੇ ਰੂਪਾਂਤਰ ਨਹੀਂ ਕਰਦੇ, ਇਹਨਾਂ ਨੂੰ ਅਕਾਲਕੀ ਕਹਿੰਦੇ ਆ। ਜਿਵੇਂ ਕੁੜੀ ਨੇ ਰੋਟੀ ਮੰਗਵਾਈ, ਮੁੰਡੇ ਨੇ ਰੋਟੀ ਮੰਗਵਾਈ, ਬੱਚੇ ਨੇ ਰੋਟੀ ਮੰਗਵਾਈ ਚ ਮੰਗਵਾਈ ਨੂੰ ਕੋਈ ਫਰਕ ਨਹੀਂ ਪਿਆ, ਚਾਹੇ ਕੁੜੀ ਸੀ, ਮੁੰਡਾ ਸੀ, ਬੱਚੇ ਸੀ। ਤਾਂ ਇਸੇ ਪ੍ਰਕਾਰ ਕਈ ਹੋਰ ਅਨੇਕਾਂ ਤੁਹਾਨੂੰ ਉਦਾਹਰਨਾਂ ਮਿਲ ਜਾਣਗੀਆਂ ਜਿਹੜੀਆਂ ਇਹ ਸਿੱਧ ਕਰਦੀਆਂ ਨੇ ਕਿ ਉਹ ਜੇਕਰ ਅਸੀਂ ਕਰਤਾ ਬਦਲ ਦਾਂਗੇ, ਕੁੜੀ, ਮੁੰਡਾ, ਬੱਚੇ, ਤਾਂ ਮੰਗਵਾਈ ਨੂੰ ਕੋਈ ਫਰਕ ਨਹੀਂ ਪਿਆ। ਪਰ ਜੇ ਕਰਮ ਬਦਲਾਂਗੇ ਤੇ ਫਿਰ ਇਹ ਬਦਲ ਸਕਦਾ ਕਈ ਵਾਰ। ਜਿਵੇਂ ਉਸਨੇ, ਤੁਸੀਂ ਕਹੋ ਕਿ ਉਸਨੇ ਫਲ ਮੰਗਵਾਏ, ਪਰ ਫਿਰ ਵੀ ਉਹਦੀ ਬੇਸਿਕ ਜਿਹੜੀ ਨੇਚਰ ਹੈ ਸ਼ਬਦ ਦੀ, ਉਸ ਵਿੱਚ ਕੋਈ ਅੰਤਰ ਨਹੀਂ ਆਇਆ। ਇਸ ਲਈ ਇਹ ਕਾਲਕੀ ਤੇ ਅਕਾਲਕੀ ਪਿਛੇਤਰ ਨੂੰ ਅਸੀਂ ਪਿੱਛੇ ਵੀ ਪੜ੍ਹ ਕੇ ਆਏ ਸੀ, ਜਦੋਂ ਤੁਸੀਂ ਪਿਛਲੀਆਂ ਕਲਾਸਾਂ ਦੇ ਵਿੱਚ, ਤਾਂ ਤੁਸੀਂ ਪਿਛੇਤਰ ਦੀਆਂ ਕਿਸਮਾਂ ਦੇ ਵਿੱਚ, ਤਾਂ ਉੱਥੇ ਤੁਸੀਂ ਸ਼੍ਰੇਣੀ ਰੱਖਿਅਕ ਤੇ ਸ਼੍ਰੇਣੀ ਬਦਲੂ ਪਿਛੇਤਰ ਇਹਨਾਂ ਨੂੰ ਕਿਹਾ ਸੀ। ਇੱਥੇ ਅਸੀਂ ਕਾਲਕੀ ਪਿਛੇਤਰ ਤੇ ਅਕਾਲਕੀ ਪਿਛੇਤਰ ਨਾਮ ਦਿੱਤਾ ਹੈ। ਹੁਣ ਅਗਲਾ ਬੇਟਾ ਪ੍ਰਸ਼ਨ, ਮਤਲਬ ਇਹਦਾ ਪਾਠ ਹੈ ਕਿਰਿਆ ਵਾਕੰਸ਼ ਦੇ ਪ੍ਰਕਾਰ। ਪਿੱਛੇ ਸੀ ਬਣਤਰ। ਕਿਰਿਆ ਵਾਕੰਸ਼ ਦੀ ਪ੍ਰਕਾਰ ਦੇ ਦੋ ਆਧਾਰ ਨੇ, ਰੂਪ ਦੇ ਆਧਾਰ ਤੇ ਤੇ ਰੂਪਾਂਤਰ ਦੇ ਆਧਾਰ ਤੇ। ਰੂਪ ਦੇ ਆਧਾਰ ਉੱਤੇ ਕਿਰਿਆ ਵਾਕੰਸ਼ ਦੀਆਂ ਤਿੰਨ ਕਿਸਮਾਂ ਅਸੀਂ ਮੰਨ ਸਕਦੇ ਹਾਂ। ਨੰਬਰ 1 ਤੇ ਸਧਾਰਨ ਕਿਰਿਆ ਵਾਕੰਸ਼। ਜਿਸ ਕਿਰਿਆ ਵਾਕੰਸ਼ ਇੱਕ ਕਾਲਕੀ ਕਿਰਿਆ, ਭਾਵ ਜਿਹੜੀ ਕਿਰਿਆ ਚੇਂਜ ਹੋ ਸਕਦੀ ਹੈ, ਉਸ ਦੇ ਨਾਲ ਸਹਾਇਕ ਕਿਰਿਆ ਆਵੇ ਜਾਂ ਕਿਤੇ ਲੋੜ ਅਨੁਸਾਰ ਨਾ ਬੋਧਕ ਸ਼ਬਦ ਆਵੇ, ਉਸ ਨੂੰ ਸਧਾਰਨ, ਮਤਲਬ ਮੈਂ ਜੇ ਸਧਾਰਨ ਗੱਲ ਕਰਾਂ ਤੇ ਇੱਕ ਸਧਾਰਨ ਵਾਕ ਨੂੰ ਅਸੀਂ ਸਧਾਰਨ ਕਿਰਿਆ ਵਾਕੰਸ਼ ਵਾਲਾ ਵਾਕ ਕਹਿੰਦੇ ਹਾਂ। ਜਿਸ ਤਰ੍ਹਾਂ ਮਾਸਟਰ ਆਇਆ ਸਧਾਰਨ ਵਾਕ ਆ, ਮਾਸਟਰ ਆਇਆ ਹੈ ਇਹ ਵੀ ਸਧਾਰਨ ਵਾਕ ਆ, ਮਾਸਟਰ ਆਇਆ ਨਹੀਂ ਹੈ ਇਹ ਵੀ ਸਧਾਰਨ ਵਾਕ ਹੈ। ਤਾਂ ਇਸ ਦੇ ਵਿੱਚ ਕਰਤਾ ਆਇਆ ਤੇ ਕਿਰਿਆ ਆਈ ਹੈ, ਜਾਂ ਫਿਰ ਨਾ ਬੋਧਕ ਅੰਸ਼ ਆਇਆ ਜਾਂ ਸਹਾਇਕ ਕਿਰਿਆ ਆਈ, ਤਾਂ ਆਪਣੇ ਆਪ 'ਚ ਇਹ ਕੰਪਲੀਟ ਸਧਾਰਨ ਵਾਕ ਵਾਲੀ ਕਿਰਿਆ ਵਾਕੰਸ਼ ਹੈ। ਹੁਣ ਅਸੀਂ ਇਹਦਾ ਅਗਲਾ ਪਾਠ ਹੈ ਸੰਯੁਕਤ ਕਿਰਿਆ ਵਾਕੰਸ਼। ਜਿਨ੍ਹਾਂ ਕਿਰਿਆ ਵਾਕੰਸ਼ਾਂ ਦੀ ਸਿਰਜਣਾ ਕਿਰਿਆ ਦੇ ਨਾਲ ਨਾਮ ਜਾਂ ਵਿਸ਼ੇਸ਼ਣ, ਭਾਵ ਕਿਰਿਆ ਦੇ ਨਾਲ ਨਾਮ ਜਾਂ ਵਿਸ਼ੇਸ਼ਣ ਇਸ ਤਰ੍ਹਾਂ ਇਕੱਠਾ ਹੋ ਕੇ ਆਵੇ ਕਿ ਉਸ ਨੂੰ ਵੱਖ ਨਾ ਕੀਤਾ ਜਾ ਸਕੇ, ਤਾਂ ਉਸ ਨੂੰ ਸੰਯੁਕਤ ਕਿਰਿਆ ਵਾਕੰਸ਼ ਕਹਿੰਦੇ ਹਨ। ਸੰਯੁਕਤ ਦਾ ਮਤਲਬ ਹੈ ਬਹੁਤ ਜ਼ਿਆਦਾ ਇੱਕ ਦੂਜੇ ਕਨੈਕਟਡ, ਜੁੜਿਆ ਹੋਇਆ। ਜਿਵੇਂ ਪੁਲਿਸ ਨੇ ਫੈਕਟਰੀ ਵਿੱਚ ਛਾਪਾ ਮਾਰਿਆ। ਹੁਣ ਮਾਰਿਆ ਕਿਰਿਆ ਹੈਗੀ ਆ, ਛਾਪਾ ਜਿਹੜਾ ਹੈ ਆਪਣੇ ਆਪ ਦੇ ਵਿੱਚ ਕਿਰਿਆ ਵਿਸ਼ੇਸ਼ਣ ਵੀ ਆ ਤੇ ਇਹਦੇ ਨਾਲ ਨਾਲ ਕਹੋ ਤਾਂ ਇਹ ਵਿਸ਼ੇਸ਼ਣ ਦਾ ਕੰਮ ਵੀ ਕਰਦਾ। ਇਸ ਕਰਕੇ ਇਸ ਨੂੰ ਅਸੀਂ ਸੰਯੁਕਤ ਕਿਰਿਆ ਵਾਕੰਸ਼ ਕਿਹਾ। ਮਾਂ ਆਪਣੇ ਬੱਚਿਆਂ ਨੂੰ ਪਿਆਰ ਕਰਦੀ। ਹੁਣ ਪਿਆਰ ਜਿਹੜਾ ਹੈ ਉਹ ਨਾਮ ਹੈ ਤੇ ਕਰਦੀ ਕਿਰਿਆ, ਪਰ ਪਿਆਰ ਤੇ ਕਰਦੀ ਸ਼ਬਦ ਜਿਹੜੇ ਇਦਾਂ ਰਲਗੱਡ ਹੋਏ ਹਨ ਕਿ ਇਹਨਾਂ ਨੂੰ ਅਲੱਗ ਨਹੀਂ ਕੀਤਾ ਜਾ ਸਕਦਾ। ਇਸ ਲਈ ਅਜਿਹੀ ਕਿਰਿਆ ਵਾਲੇ ਵਾਕਾਂ ਨੂੰ ਅਸੀਂ ਸੰਯੁਕਤ ਕਿਰਿਆ ਵਾਕੰਸ਼ ਵਾਲੇ ਵਾਕ ਕਹਿ ਸਕਦੇ ਹਾਂ। ਤੁਸੀਂ ਪੜ੍ਹ ਕੇ ਆਏ ਹੋ, ਪਿਆਰ ਭਾਵਵਾਚਕ ਨਾਮ ਹੈ, ਪਰ ਇੱਥੇ ਪਿਆਰ ਕਿਰਿਆ ਦੇ ਨਾਲ ਜੁੜ ਕੇ ਆਇਆ, ਜਿਸ ਕਰਕੇ ਇਸ ਨੂੰ ਸੰਯੁਕਤ ਕਿਰਿਆ ਵਾਕੰਸ਼ ਕਹਿ ਸਕਦੇ ਹਾਂ।
ਉਦੋਂ ਬਾਅਦ ਸੁਰੇਸ਼ ਨੇ ਆਪਣੇ ਪਿਤਾ ਤੋਂ ਸਲਾਹ ਮੰਗੀ। ਹੁਣ ਸਲਾਹ ਵੀ ਇੱਕ ਕਿਰਿਆ ਵਿਸ਼ੇਸ਼ਣ ਵਰਗਾ ਜਾਂ ਵਾਕ ਹੈ, ਸ਼ਬਦ ਆ ਜਾਂ ਸ਼ਬਦ ਅੰਸ਼ ਹੈ, ਜਿਸ ਨੂੰ ਅਸੀਂ ਕਿਰਿਆ ਮੰਗੀ ਦੇ ਨਾਲ ਜੋੜਿਆ ਤਾਂ ਸੰਯੁਕਤ ਕਿਰਿਆ ਵਾਕੰਸ਼ ਦੇ ਤੌਰ ਤੇ ਆ ਗਿਆ। ਉਸ ਤੋਂ ਅੱਗੇ ਹੈ ਮਿਸ਼ਰਤ ਕਿਰਿਆ ਵਾਕੰਸ਼। ਜਿਸ ਕਿਰਿਆ ਵਾਕੰਸ਼ ਅਧੀਨ ਮੁੱਖ ਕਿਰਿਆ ਦੇ ਨਾਲ ਸੰਚਾਲਕ ਕਿਰਿਆ ਤੇ ਸਹਾਇਕ ਕਿਰਿਆ ਜੁੜ ਕੇ ਆਉਂਦੀ ਹੈ, ਉਸ ਨੂੰ ਮਿਸ਼ਰਤ ਕਿਰਿਆ ਵਾਕੰਸ਼ ਵਾਲਾ ਵਾਕ ਕਹਿੰਦੇ ਹਨ। ਮੁੱਖ ਕਿਰਿਆ ਤੇ ਸੰਚਾਲਕ ਕਿਰਿਆ ਤੇ ਸਹਾਇਕ ਕਿਰਿਆ। ਹੁਣ ਸੰਚਾਲਕ ਕਿਰਿਆ ਦਾ ਜਿਹੜਾ ਸੰਬੰਧ ਹੈ, ਉਹ ਹੈ ਕਿ ਜਿਹੜੀ ਦੋ ਕਿਰਿਆਵਾਂ ਦੇ ਵਿੱਚ ਆ ਕੇ ਉਹਨਾਂ ਨੂੰ ਜੋੜਦੀ ਹੈ ਆਪਸ ਦੇ ਵਿੱਚ। ਮਤਲਬ ਅਸਲ 'ਚ ਉਹ ਕਿਰਿਆ ਨਹੀਂ ਹੁੰਦੀ, ਬਟ ਉਹ ਕਿਰਿਆ ਦੇ ਦੋ ਕਿਰਿਆਵਾਂ ਦੇ ਵਿੱਚ ਆ ਕੇ ਸੰਚਾਲਨ ਕਰਦੀ ਹੈ। ਜਿਵੇਂ ਕੋਈ ਹੈ ਨਾ ਸਟੇਜ ਕੰਡਕਟ ਕਰ ਰਿਹਾ ਤੇ ਉਹ ਬੋਲਣ ਵਾਲੇ ਤੇ ਸਰੋਤਿਆਂ ਦਰਮਿਆਨ ਸੰਚਾਲਨ ਕਰਦਾ, ਉਸੇ ਤਰ੍ਹਾਂ ਹੀ ਮੈਂ ਇਹਨੂੰ ਸਮਝਣ ਲਈ ਸੌਖਾ ਲਈ ਇਹ ਸੰਚਾਲਨ ਕਰਦਾ। ਜਿਵੇਂ ਅਸੀਂ ਕਿਹਾ ਰਮੇਸ਼ ਨੇ ਰੋਟੀ ਖਾ ਲਈ ਹੈ। ਹੁਣ ਵਿੱਚ ਖਾ ਮੁੱਖ ਕਿਰਿਆ ਹੈ, ਹੈ ਸਹਾਇਕ ਆ ਔਰ ਲਈ ਨੇ ਇਸ ਦਾ ਵਿਸਥਾਰ ਕੀਤਾ। ਨਰੇਸ਼ ਚਾਹ ਪੀ ਰਿਹਾ ਹੈ, ਪੀ ਮੁੱਖ ਕਿਰਿਆ ਹੈ, ਰਿਹਾ ਰਿਹਾ ਇਸ ਦਾ ਵਿਸਥਾਰ ਕਰ ਰਿਹਾ ਔਰ ਦੱਸ ਵੀ ਰਿਹਾ ਕਿ ਪ੍ਰੈਜ਼ੈਂਟ ਹੈ, ਤੇ ਲਈ ਹੈ ਦੱਸ ਰਹੀ ਹੈ ਕਿ ਪਾਸਟ ਆ, ਤੇ ਹੈ ਇਸ ਦੀ ਸਹਾਇਕ ਕਿਰਿਆ ਹੈ। ਅਸੀਂ ਬਾਜ਼ਾਰ ਜਾ ਰਹੇ ਹਾਂ ਵੀ ਰਹੇ ਸੰਚਾਲਕ ਕਿਰਿਆ ਹੈ। ਹੁਣ ਇੱਥੋਂ ਤੱਕ ਤੁਸੀਂ ਇਸ ਨੂੰ ਜੇ ਰਿਵਾਈਜ਼ ਕਰੋ ਤਾਂ ਤੁਹਾਨੂੰ ਸਮਝ ਆ ਜਾਏਗਾ ਕਿ ਅਸੀਂ ਪਹਿਲਾਂ ਗੱਲ ਕੀਤੀ ਕਿਰਿਆ ਦੀ ਪਰਿਭਾਸ਼ਾ ਦੀ, ਫਿਰ ਇਸ ਦੀ ਬਣਤਰ ਦੇ ਵਿੱਚ ਧਾਤੂ ਆਇਆ ਤੇ ਪਛੇਤਰ ਆਇਆ। ਉਸ ਤੋਂ ਬਾਅਦ ਪਛੇਤਰਾਂ ਨੂੰ ਦੋ ਤਰ੍ਹਾਂ ਵੰਡਿਆ, ਅਕਾਲਕੀ ਪਛੇਤਰ ਤੇ ਅਕਾਲਕੀ ਪਛੇਤਰ। ਫਿਰ ਅਸੀਂ ਅਗਲਾ ਪਾਠ ਕੀਤਾ ਕਿਰਿਆ ਵਾਕੰਸ਼ ਦੇ ਪ੍ਰਕਾਰ, ਤਾਂ ਰੂਪ ਦੇ ਆਧਾਰ ਤੇ ਅਸੀਂ ਵੰਡੇ ਸਧਾਰਨ, ਜਿਹਦੇ ਵਿੱਚ ਇੱਕ ਹੀ ਕਿਰਿਆ ਤੇ ਇੱਕ ਹੀ ਕਰਤਾ, ਸੰਯੁਕਤ ਜਿਸ ਦੇ ਵਿੱਚ ਕਿਰਿਆ ਦੇ ਨਾਲ ਨਾਮ ਜਾਂ ਵਿਸ਼ੇਸ਼ਣ ਰਲਗੱਡ ਹੋ ਕੇ ਆਇਆ, ਤੇ ਮਿਸ਼ਰਤ ਜਿਸ ਦੇ ਵਿੱਚ ਕਿਰਿਆ ਦਾ ਵਿਸਥਾਰ ਸਹਾਇਕ ਕਿਰਿਆ ਤੋਂ ਪਹਿਲਾਂ ਕੋਈ ਆਉਣ ਵਾਲਾ ਸ਼ਬਦ ਕਰਦਾ ਹੈ, ਇਹ ਹੈ। ਹੁਣ ਇਸੇ ਦਾ ਹੀ ਬੇਟਾ ਕਿਰਿਆ ਵਾਕੰਸ਼ ਦੀ ਬਣਤਰ ਦਾ ਦੂਜਾ ਪ੍ਰਕਾਰ ਹੈ ਰੂਪਾਂਤਰ ਦੇ ਆਧਾਰ ਤੇ। ਰੂਪਾਂਤਰ ਦੇ ਆਧਾਰ ਤੇ ਕਿਰਿਆ ਵਾਕੰਸ਼ ਦੋ ਭਾਗਾਂ 'ਚ ਵੰਡ ਸਕਦੇ ਹਾਂ, ਅਕਾਲਕੀ ਕਿਰਿਆ ਵਾਕੰਸ਼। ਹੁਣ ਮੈਂ ਇੱਥੋਂ ਪੜ੍ਹਨ ਤੋਂ ਇਲਾਵਾ ਤੁਹਾਨੂੰ ਸਮਝਾਵਾਂ ਕਿ ਅਕਾਲਕੀ ਕਿਰਿਆ ਵਾਕੰਸ਼ ਵਾਲੇ ਉਹ ਵਾਕ ਨੇ ਜਿਨ੍ਹਾਂ ਵਿੱਚ ਅਪੂਰਨ ਕਿਰਿਆ ਲੱਗਦੀ ਹੈ। ਭਾਵ ਅਪੂਰਨ ਕਿਰਿਆ ਦਾ ਅਰਥ ਕੀ ਆ ਕਿ ਜਿਹੜੀ ਇੱਕ ਇਕੱਲੀ ਕਿਰਿਆ ਨਹੀਂ ਆਉਂਦੀ, ਉਸ ਨੂੰ ਆਪਣੀ ਮਦਦ ਵਾਸਤੇ ਇੱਕ ਹੋਰ ਕਿਰਿਆ ਦਾ ਸਹਾਰਾ ਲੈਣਾ ਪੈਂਦਾ ਹੈ, ਉਸ ਨੂੰ ਅਸੀਂ ਅਕਾਲਕੀ ਕਿਰਿਆ ਵਾਕੰਸ਼ ਵਾਲੇ ਵਾਕ ਕਹਿੰਦੇ ਹਾਂ। ਜਿਸ ਤਰ੍ਹਾਂ ਉਹ ਝੂਠ ਬੋਲਣੋਂ ਡਰਦਾ ਨਹੀਂ। ਹੁਣ ਇੱਥੇ ਅਸੀਂ ਦੋ ਕਿਰਿਆਵਾਂ ਇਕੱਠੀਆਂ ਲਈਆਂ, ਬੋਲਣੋਂ ਤੇ ਡਰਦਾ। ਮਤਲਬ ਜੇ ਝੂਠ ਬੋਲਣ ਤੋਂ ਡਰਦਾ ਨਹੀਂ ਤਾਂ ਵੀ ਸਾਨੂੰ ਦੋ ਕਿਰਿਆਵਾਂ ਚਾਹੀਦੀਆਂ, ਤੇ ਇਹਦਾ ਮਤਲਬ ਕਿ ਇਹ ਅਜਿਹੇ ਕਿਰਿਆ ਵਾਕੰਸ਼ ਵਾਲੇ ਵਾਕ ਜਿਸ ਦੇ ਵਿੱਚ ਇੱਕ ਕਿਰਿਆ ਪੂਰੇ ਵਾਕ ਨੂੰ ਸੰਪੂਰਨ ਨਾ ਕਰ ਸਕਦੀ ਹੋਵੇ, ਤੇ ਉਸ ਵਾਕ ਨੂੰ ਆਪ ਸੰਪੂਰਨ ਹੋਣ ਲਈ ਇੱਕ ਹੋਰ ਕਿਰਿਆ ਚਾਹੀਦੀ ਹੈ, ਉਸ ਨੂੰ ਅਕਾਲਕੀ ਕਿਰਿਆ ਵਾਕਾਂਸ਼ ਕਹਿ ਦਿੰਦੇ ਹਾਂ। ਜਿਵੇਂ ਗੱਡੀ ਤੋਂ ਡਿੱਗਦਿਆਂ ਹੀ ਉਹ ਬੇਹੋਸ਼ ਹੋ ਗਿਆ। ਹੁਣ ਇਹਦੇ ਵਿੱਚ ਡਿੱਗਦਿਆਂ ਇੱਕ ਕਿਰਿਆ ਹੈ, ਪਰ ਇਕੱਲੀ ਕੰਪਲੀਟ ਨਹੀਂ ਹੈ। ਇਸ ਨੂੰ ਅਗਲੀ ਕਿਰਿਆ ਦੀ ਲੋੜ ਆ। ਹੋ ਗਿਆ ਜਾਂ ਬੇਹੋਸ਼ ਦੋਵਾਂ ਦੀ ਲੋੜ ਹੈ। ਬਿਨਾਂ ਮਿਹਨਤ ਕੀਤਿਆਂ ਵਿੱਚ ਕੀਤਿਆਂ ਇਕੱਲਾ ਨਹੀਂ ਆ ਸਕਦਾ। ਸਫਲਤਾ ਦੇ ਨਾਲ ਰਲਿਆ ਜਾਂ ਨਹੀਂ ਮਿਲਦੀ ਦੇ ਨਾਲ ਰਲਿਆ, ਫਿਰ ਪੂਰਾ ਵਾਕ ਬਣਿਆ। ਤਾਂ ਤੁਸੀਂ ਇੱਕ ਯਾਦ ਰੱਖ ਲਓ ਕਿ ਜਿਸ ਜਿਸ ਕਿਰਿਆ ਦੇ ਪਿੱਛੇ ਓ ਆਏਗਾ ਤੇ ਆ ਆਏਗਾ ਤੇ ਉਹ ਪੂਰਨ ਹੋਏਗੀ। ਬੋਲਣੋਂ, ਡਿੱਗਦਿਆਂ, ਕੀਤਿਆਂ ਆਦਿ। ਤੁਸੀਂ ਇਸ ਨੂੰ ਸਮਝ ਸਕਦੇ ਹੋ ਕਿ ਅਪੂਰਨ ਕਿਰਿਆ ਵਾਲਾ ਵਾਕ ਹੈ। ਕਾਲਕੀ ਕਿਰਿਆ ਵਾਕਾਂਸ਼ ਕੀ ਹੋਏਗਾ? ਕਾਲਕੀ ਕਿਰਿਆ ਵਾਕਾਂਸ਼ ਨੂੰ ਅਸੀਂ ਸੀਮਾਬੱਧ ਕਿਰਿਆ ਵਾਕਾਂਸ਼ ਜਾਂ ਪੂਰਨ ਕਿਰਿਆ ਵਾਕਾਂਸ਼ ਵੀ ਕਹਿੰਦੇ ਹਾਂ। ਜਿਸ ਕਿਰਿਆ ਵਾਕਾਂਸ਼ ਵਿੱਚ ਕਿਰਿਆ ਦਾ ਪੂਰਾ ਰੂਪ, ਭਾਵ ਜਿਸ ਨੂੰ ਹੋਰ ਕਿਸੇ ਕਿਰਿਆ ਦੀ ਮਦਦ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਦੇ ਵਿੱਚ ਕੰਪਲੀਟ ਕਿਰਿਆ ਹੈ, ਉਸ ਨੂੰ ਅਸੀਂ ਕਾਲਕੀ ਕਿਰਿਆ ਵਾਕਾਂਸ਼ ਵਾਲੇ ਵਾਕ ਕਹਿ ਦਿੰਦੇ ਹਾਂ। ਜਿਸ ਤਰ੍ਹਾਂ ਨੀਤਾ ਰੋਟੀ ਬਣਾਉਂਦੀ ਹੈ, ਨੀਟਾ ਸਤਾਰ ਵਜਾ ਰਹੀ ਹੈ, ਅਸੀਂ ਕੱਲ੍ਹ ਬਾਜ਼ਾਰ ਗਏ। ਇਹਨਾਂ ਵਾਕਾਂ ਦੇ ਵਿੱਚ ਬਣਾਉਂਦੀ ਹੈ, ਵਜਾ ਰਹੀ ਹੈ, ਬਾਜ਼ਾਰ ਗਏ, ਇਹ ਕਿਰਿਆਵਾਂ ਨੇ ਤੇ ਇਹ ਆਪਣੇ ਆਪ ਗਏ ਤੇ ਰਹੀ ਹੈ ਤੇ ਬਣਾਉਂਦੀ ਹੈ, ਇਹ ਨੇ ਤਿੰਨ, ਤੇ ਇਹ ਬਦਲ ਸਕਦੀਆਂ ਨੇ ਤੇ ਇਹਨਾਂ ਨੂੰ ਕਿਸੇ ਹੋਰ ਦੀ ਮਦਦ ਨਹੀਂ ਚਾਹੀਦੀ। ਦੋ ਚੀਜ਼ਾਂ ਨੇ ਕਿ ਜਿਹੜੀ ਉੱਪਰ ਜਿਹੜੀ ਅਪੂਰਨ ਕਿਰਿਆ ਉਹ ਬਦਲਦੀ ਨਹੀਂ ਹੈ। ਜੇ ਤੁਸੀਂ ਕਿਸੇ ਔਰਤ ਲਈ ਵਰਤ ਰਹੇ ਹੋ, ਝੂਠ ਬੋਲਣੋਂ ਨਹੀਂ ਡਰਦੀ, ਬੱਚਾ ਝੂਠ ਬੋਲਣੋਂ ਨਹੀਂ ਡਰਦਾ, ਬੁੱਢਾ ਨਹੀਂ ਡਰਦਾ, ਤਾਂ ਬੋਲਣੋਂ ਨੇ ਬਦਲਣਾ ਨਹੀਂ। ਪਰ ਇੱਥੇ ਜਿਹੜੀ ਕਿਰਿਆ ਆਏਗੀ ਬਣਾਉਂਦੀ ਹੈ, ਰਹੀ ਹੈ, ਗਏ, ਇਹ ਬਦਲ ਸਕਦੀਆਂ ਨੇ। ਇਸ ਕਰਕੇ ਇਸ ਨੂੰ ਅਸੀਂ ਕਾਲਕੀ ਕਿਰਿਆ ਵਾਕਾਂਸ਼, ਮਤਲਬ ਦੋ ਗੁਣ ਹੋ ਗਏ। ਇੱਕ ਤਾਂ ਇਹਨੇ ਆਪਣਾ ਰੂਪ ਬਦਲ ਲੈਣਾ ਇਸ ਕਿਰਿਆ ਨੇ, ਦੂਜਾ ਇਸ ਨੂੰ ਕਿਸੇ ਹੋਰ ਕਿਰਿਆ ਦੀ ਮਦਦ ਨਹੀਂ ਚਾਹੀਦੀ, ਤੇ ਜਿਹੜੀ ਉੱਪਰਲੀ ਕਾਲਕੀ ਕਿਰਿਆ ਵਾਕਾਂਸ਼ ਸੀ ਉਸ ਨੂੰ ਕਿਸੇ ਹੋਰ ਕਿਰਿਆ ਦੀ ਮਦਦ ਵੀ ਚਾਹੀਦੀ। ਹੁਣ ਅਸੀਂ ਅਕਾਲਕੀ ਕਿਰਿਆ ਵਾਕਾਂਸ਼ ਨੂੰ ਤਾਂ ਅੱਗੇ ਨਹੀਂ ਵੰਡ ਸਕਦੇ, ਪੱਕਾ ਯਾਦ ਰੱਖਣਾ ਕਿ ਉੱਥੇ ਖਤਮ ਹੋ ਗਈ। ਪਰ ਕਾਲਕੀ ਕਿਰਿਆ ਵਾਕਾਂਸ਼ ਨੂੰ ਅੱਗੇ ਵੰਡਿਆ ਜਾ ਸਕਦਾ। ਬਣਤਰ ਇਹਦੀ ਤਿੰਨ ਤਰ੍ਹਾਂ ਨਾਲ ਆ। ਮੁੱਖ ਕਿਰਿਆ, ਕਿਰਿਆ ਵਾਕਾਂਸ਼ ਦਾ ਜ਼ਰੂਰੀ ਤੱਤ ਮੁੱਖ ਕਿਰਿਆ ਹੈ। ਹਾਂ ਵਾਚਕ ਕਿਰਿਆ ਵਾਕਾਂਸ਼ ਵਿੱਚ ਸ਼ੁਰੂ ਵਿੱਚ ਆਉਂਦੀ ਹੈ, ਜਦ ਕਿ ਨਾ ਵਾਚਕ ਕਿਰਿਆ ਵਾਕਾਂਸ਼ਾਂ ਦੇ ਵਿੱਚ ਇਹ ਨਾ ਵਾਚਕ ਸ਼ਬਦ ਤੋਂ ਬਾਅਦ ਜਾਂ ਪਹਿਲਾਂ ਆਉਂਦੀ ਹੈ। ਜਿਵੇਂ ਕੁੜੀਆਂ ਨੱਚਦੀਆਂ ਹਨ, ਇਹਦੇ ਵਿੱਚ ਨੱਚਦੀ ਮੁੱਖ ਕਿਰਿਆ ਹੈ। ਕੁੜੀਆਂ ਨਹੀਂ ਨੱਚਦੀਆਂ ਹਨ ਦੇ ਵਿੱਚ ਨਹੀਂ ਜਿਹੜੀ ਹੈ ਨਾਲ ਜੁੜ ਕੇ ਆ ਗਈ। ਬਟ ਸਾਡਾ ਜਿਹੜਾ ਧਿਆਨ ਹੈ ਮੁੱਖ ਤੌਰ ਤੇ ਨੱਚਦੀਆਂ ਸ਼ਬਦ ਤੇ ਰਹਿਣਾ ਆ, ਕਿਉਂਕਿ ਮੁੱਖ ਕਿਰਿਆ ਆ, ਤੇ ਸੀ ਜਾਂ ਸਨ ਜੋ ਨਾਲ ਆਏਗਾ ਉਹ ਸਹਾਇਕ ਕਿਰਿਆ। ਉਸ ਤੋਂ ਬਾਅਦ ਹੈਗੀ ਸੰਚਾਲਕ ਕਿਰਿਆ। ਮੁੱਖ ਕਿਰਿਆ ਤੋਂ ਪਿੱਛੋਂ ਤੇ ਸਹਾਇਕ ਕਿਰਿਆ ਤੋਂ ਪਹਿਲਾਂ ਆਉਣ ਵਾਲੀ ਕਿਰਿਆ ਨੂੰ ਸੰਚਾਲਕ ਕਿਰਿਆ ਕਹਿੰਦੇ। ਮੈਂ ਪਹਿਲਾਂ ਵੀ ਦੱਸਿਆ ਸੀ, ਉਹ ਕਿਰਿਆ ਜਿਹੜੀ ਕਿਸੇ ਦੋ ਕਿਰਿਆਵਾਂ ਦੇ ਵਿੱਚ ਆ ਕੇ ਉਹਨਾਂ ਦਾ ਵਿਸਥਾਰ ਕਰਦੀ। ਜਿਸ ਤਰ੍ਹਾਂ ਚੁੱਕ ਮੁੱਖ ਕਿਰਿਆ, ਲਿਆ ਹੈ, ਜਾਂ ਬਲਰਾਮ ਘਰ ਗਿਆ ਹੋਇਆ ਹੈ। ਹੁਣ ਗਿਆ ਤੱਕ ਵੀ ਵਾਕ ਖਤਮ ਸੀ, ਪਰ ਇਸ ਦਾ ਵਿਸਥਾਰ ਕੀਤਾ ਸੰਚਾਲਕ ਕਿਰਿਆ ਨੇ। ਇਸ ਨੂੰ ਅਸੀਂ ਸੰਚਾਲਕ ਕਿਰਿਆ 'ਚ ਮੈਂ ਪਹਿਲਾਂ ਵੀ ਰਿਹਾ, ਰਹੀ ਵੀ ਆ ਸਕਦਾ ਹੈ, ਕਿਉਂਕਿ ਉਹ ਵੀ ਵਿਸਥਾਰ ਕਰਦਾ ਆ।
ਉਸ ਤੋਂ ਬਾਅਦ ਆ ਗਿਆ ਸਹਾਇਕ ਕਿਰਿਆ। ਸਹਾਇਕ ਕਿਰਿਆ ਦੀ ਵਰਤੋਂ ਮੁੱਖ ਕਿਰਿਆ ਅਤੇ ਸੰਚਾਲਕ ਕਿਰਿਆ ਦੇ ਅੰਤ ਵਿੱਚ ਕੀਤੀ ਜਾਂਦੀ। ਬੇਟਾ, ਤੁਸੀਂ ਪੜ੍ਹਿਆ ਹੀ ਹੈਲਪਿੰਗ ਵਰਬ ਜਿਹੜੇ ਹੁੰਦੇ ਆ, ਹੈ, ਹਨ, ਸੀ, ਸਨ, ਇਹ ਵਾਕਾਂ ਦੀ ਮੰਗ ਦੇ ਅਨੁਸਾਰ ਆਉਂਦੇ ਆ। ਜੇ ਇੱਕ ਵਚਨ ਆ ਤੇ ਹੈ ਆਏਗਾ, ਬਹੁਵਚਨ ਪ੍ਰੈਜ਼ੈਂਟ ਟੈਂਸ ਆ ਤੇ ਹਨ ਆਏਗਾ, ਜੇ ਇੱਕ ਵਚਨ ਪਾਸਟ ਆ ਤੇ ਸੀ ਆਏਗਾ, ਜੇ ਬਹੁਵਚਨ ਪਾਸਟ ਆ ਤੇ ਸਨ ਆਏਗਾ। ਸਹਾਇਕ ਕਿਰਿਆ ਦੀ ਵਰਤੋਂ ਮੁੱਖ ਕਿਰਿਆ ਅਤੇ ਸੰਚਾਲਕ ਕਿਰਿਆ ਦੇ ਬਾਅਦ ਵਿੱਚ ਅੰਤ ਉੱਤੇ ਕੀਤੀ ਜਾਂਦੀ ਹੈ। ਜੇਕਰ ਕਿਸੇ ਵਾਕ ਵਿੱਚ ਸੰਚਾਲਕ ਕਿਰਿਆ ਮੌਜੂਦ ਨਾ, ਮੰਨ ਲਓ ਇੱਥੇ ਸੰਚਾਲਕ ਕਿਰਿਆ ਨਹੀਂ ਆ, ਤੇ ਫਿਰ ਸਹਾਇਕ ਕਿਰਿਆ ਜਿਹੜੀ ਹੈ ਮੁੱਖ ਕਿਰਿਆ ਤੋਂ ਪਿੱਛੋਂ ਆ ਜਾਂਦੀ ਹੈ। ਜਿਸ ਤਰ੍ਹਾਂ ਅਸੀਂ ਉੱਪਰ ਪੜ੍ਹਿਆ, ਬਲਰਾਮ ਘਰ ਗਿਆ ਹੋਇਆ ਹੈ, ਤਾਂ ਇੱਥੇ ਗਿਆ ਮੁੱਖ ਕਿਰਿਆ ਹੈ ਤੇ ਹੋਇਆ ਉਸ ਦਾ ਸੰਚਾਲਨ ਤੇ ਹੈ ਐਂਡ ਚ ਆ ਗਈ ਹੈ। ਪਰ ਜੇ ਹੋਇਆ ਨੂੰ ਕੱਟ ਦਈਏ, ਬਲਰਾਮ ਘਰ ਗਿਆ ਹੈ, ਤਾਂ ਫਿਰ ਇਹ ਮੁੱਖ ਕਿਰਿਆ ਤੋਂ ਪਿੱਛੋਂ ਆ ਗਈ, ਤੇ ਜੇ ਸੰਚਾਲਕ ਕਿਰਿਆ ਆਈ ਹੈ ਤੇ ਫਿਰ ਸੰਚਾਲਕ ਕਿਰਿਆ ਤੋਂ ਪਿੱਛੋਂ ਆ ਗਈ। ਜਿਸ ਤਰ੍ਹਾਂ ਉਹ ਹਿਮਾਚਲ ਰਹਿੰਦਾ ਹੈ, ਇਹਦੇ ਵਿੱਚ ਰਹਿੰਦਾ ਹੈ ਮੁੱਖ ਕਿਰਿਆ ਤੇ ਹੈ ਉਸ ਦੀ ਸਹਾਇਕ ਕਿਰਿਆ। ਬਰਾਤੀ ਰੋਟੀ ਖਾ ਰਹੇ ਹਨ, ਖਾ ਮੁੱਖ ਕਿਰਿਆ ਹੈ, ਰਹੇ ਸੰਚਾਲਕ ਕਿਰਿਆ ਤੇ ਹਨ ਸੰਚਾਲਕ ਕਿਰਿਆ। ਜਿਹੜੇ ਪੰਜਾਬੀ ਦੇ ਕਿਰਿਆ ਵਾਕੰਸ਼ ਨੇ, ਉਹਨਾਂ ਦਾ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਖਰਾ ਮੁਕਾਮ ਹੈ, ਬੜਾ ਵੱਖਰੀ ਉਹਨਾਂ ਦੀ ਪਛਾਣ ਆ। ਤੇ ਪੰਜਾਬੀ ਕਿਰਿਆ ਵਾਕੰਸ਼ ਨੂੰ ਤੁਸੀਂ ਸਮਝਣ ਲਈ ਮੇਰੇ ਖਿਆਲ 'ਚ ਤੁਸੀਂ ਇਹਦਾ ਇੱਕ ਫਲੋ ਚਾਰਟ ਜਿਹੜਾ ਹੈ ਉਹ ਵੀ ਬਣਾ ਸਕਦੇ ਹੋ ਕਿ ਜਿਸ ਦੇ ਵਿੱਚ ਪਹਿਲਾਂ ਤੁਸੀਂ ਸਭ ਤੋਂ ਲਿਆਓਗੇ ਮੁੱਖ ਤੌਰ ਤੇ ਪਹਿਲਾਂ ਲਿਖੋਗੇ ਕਿਰਿਆ ਦੀ ਪਰਿਭਾਸ਼ਾ, ਉਸ ਤੋਂ ਬਾਅਦ ਤੁਸੀਂ ਉਹਨੂੰ ਵੰਡ ਦਿਓਗੇ, ਕਿਰਿਆ ਵਾਕੰਸ਼ ਦੀ ਬਣਤਰ ਇੱਕ ਪੁਆਇੰਟ ਬਣਾ ਲਓਗੇ, ਉਹਦੇ ਵਿੱਚ ਧਾਤੂ ਤੇ ਪਛੇਤਰ ਲੈ ਆਓਗੇ। ਉਸ ਤੋਂ ਬਾਅਦ ਪਛੇਤਰ ਨੂੰ ਫਿਰ ਅੱਗੇ ਦੋ 'ਚ ਕਾਲਕੀ ਤੇ ਅਕਾਲਕੀ ਚ ਵੰਡ ਦਿਓਗੇ। ਫਿਰ ਤੁਸੀਂ ਅਗਲਾ ਪੁਆਇੰਟ ਲਓਗੇ ਕਿਰਿਆ ਵਾਕੰਸ਼ ਦੇ ਪ੍ਰਕਾਰ, ਇਹਨੂੰ ਦੋ ਪਾਰਟ 'ਚ ਵੰਡੋਗੇ ਰੂਪ ਦੇ ਆਧਾਰ ਤੇ, ਤੇ ਰੂਪ ਦੇ ਆਧਾਰ ਦੇ ਵਿੱਚ ਸਧਾਰਨ, ਸੰਯੁਕਤ ਕਿਰਿਆ ਵਾਕੰਸ਼ ਤੇ ਮਿਸ਼ਰਿਤ, ਤੇ ਰੂਪਾਂਤਰ ਦੇ ਆਧਾਰ ਤੇ ਕਰੋਗੇ ਅਕਾਲਕੀ ਕਿਰਿਆ ਵਾਕੰਸ਼ ਤੇ ਕਾਲਕੀ ਕਿਰਿਆ ਵਾਕੰਸ਼। ਫਿਰ ਕਾਲਕੀ ਕਿਰਿਆ ਵਾਕੰਸ਼ ਨੂੰ ਤੁਸੀਂ ਤਿੰਨ ਭਾਗਾਂ 'ਚ ਵੰਡ ਦੋਗੇ, ਉਹ ਕਿਹੜੇ ਨੇ? ਮੁੱਖ ਕਿਰਿਆ, ਸੰਚਾਲਕ ਕਿਰਿਆ ਤੇ ਸਹਾਇਕ ਕਿਰਿਆ। ਇਸ ਪ੍ਰਕਾਰ ਤੁਹਾਡਾ ਜਿਹੜਾ ਹੈਗਾ ਕੁਐਸਚਨ, ਇਹ 10 ਨੰਬਰ ਦੇ ਅਕੋਰਡਿੰਗ ਬਹੁਤ ਵਧੀਆ ਤਿਆਰ ਹੋ ਜਾਏਗਾ। ਔਰ ਜਿੱਥੋਂ ਮੈਂ ਦੱਸਿਆ ਸੀ ਨਾ ਕਿਸ ਤਰ੍ਹਾਂ ਵੰਡਿਆ ਜਾ ਸਕਦਾ, ਤਾਂ ਮੈਂ ਤੁਹਾਨੂੰ ਦੱਸਾਂਗੀ ਇਕੱਲਾ ਪ੍ਰਸ਼ਨ ਆ ਸਕਦਾ, ਕਿਰਿਆ ਵਾਕੰਸ਼ ਦੇ ਬਣਤਰ ਤੇ ਨੋਟ ਲਿਖੋ ਜਾਂ ਕਿਰਿਆ ਵਾਕੰਸ਼ ਦੀ ਪ੍ਰਕਾਰ ਕਿੰਨੇ ਹੁੰਦੇ ਹਨ। ਇਸ ਤਰ੍ਹਾਂ ਕਰਕੇ ਵੀ 10-10 ਅੰਕਾਂ ਦਾ ਪ੍ਰਸ਼ਨ ਆ ਸਕਦਾ, ਤਾਂ ਤੁਸੀਂ ਇਸ ਨੂੰ ਦੋਨੋਂ ਤਰੀਕੇ ਨਾਲ ਯਾਦ ਕਰੋ। ਕਿਰਿਆ ਵਾਕੰਸ਼ ਦੀ ਬਣਤਰ ਇੱਕ ਕੁਐਸਚਨ, ਕਿਰਿਆ ਵਾਕੰਸ਼ ਦੇ ਪ੍ਰਕਾਰ ਦੂਜਾ ਕੁਐਸਚਨ, ਇੱਦਾਂ। ਪਰ ਸਿੱਧਾ ਨੋਟ ਵੀ ਆ ਸਕਦਾ, ਤੁਸੀਂ ਉਹਦੇ ਅਨੁਸਾਰ ਆਪਣੀ ਤਿਆਰੀ ਕਰੋ। ਬਹੁਤ ਸ਼ੁਭ ਕਾਮਨਾਵਾਂ।